ਸਰ, ਕੀ ਨਾਂ ਜੀ?
ਮੇਰਾ ਨਾਮ ਪਵਨਪ੍ਰੀਤ ਕੌਰ ਆ।
ਹਾਂਜੀ।
ਸਾਡੀ ਵਰਕਸ਼ਾਪ ਆ ਗੁਰੂ ਨਾਨਕ ਮੋਟਰ ਵਰਕਸ਼ਾਪ ਨਗਰ।
ਹਾਂਜੀ।
ਤੇ ਅੰਮ੍ਰਿਤਸਰ ਤੋਂ ਇੱਕ ਗੱਡੀ ਆਈ ਸੀ ਕੰਮ ਲਈ।
ਜੀ।
ਉਹਦਾ ਜਿੱਦਾਂ ਕੰਮ ਕੀਤਾ, ਅੱਜ ਗੱਡੀ ਤਿਆਰ ਹੋਈ, ਉਹਨਾਂ ਨੇ ਪੇਮੈਂਟ ਕਰਕੇ ਗੱਡੀ ਲੈ ਕੇ ਜਾਣੀ ਸੀਗੀ।
ਜੀ।
ਬਟ ਉਹਨਾਂ ਨੇ ਪੇਮੈਂਟ ਨਹੀਂ ਕੀਤੀ ਹੈਗੀ। ਗੱਡੀ ਇੱਦਾਂ ਹੀ ਵਰਕਰਾਂ ਨੂੰ ਸਾਡਿਆਂ ਨੂੰ ਕੁੱਟ ਕੇ, ਰਿਵਾਲਵਰ ਦਿਖਾ ਕੇ ਗੱਡੀ ਲੈ ਗਏ ਆ।
ਜੀ।
ਤੇ ਅਸੀਂ ਇੱਕ ਸੌ ਬਾਰਾਂ ਤੇ ਕਾਲ ਕੀਤੀ, ਐਸ ਐਚ ਓ ਸਾਹਿਬ ਆਏ ਸੀ, ਉਹਨਾਂ ਨੇ ਸਾਡੀ ਗੱਲ ਸੁਣੀ ਆ, ਰਿਪੋਰਟ ਲਿਖੀ ਆ।
ਹੂੰ
ਬਟ ਜਿਹੜੇ ਇੱਕ ਸੌ ਬਾਰਾਂ ਤੇ ਸ- ਗੁਰਵਿੰਦਰ ਸਰ ਆਏ ਸੀਗੇ, ਉਹਨਾਂ ਨੇ ਨਹੀਂ ਸਾਡੇ ਨਾਲ, ਉਹਨਾਂ ਨੇ ਬਦਤਮੀਜ਼ੀ ਕੀਤੀ ਸਾਡੇ ਨਾਲ, ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਹੈਗੀ।
ਹੂੰ
ਸਾਨੂੰ ਇਹ ਹਾਂਜੀ, ਸਾਨੂੰ ਉਹਦਾ ਦੁੱਖ ਘੱਟ ਲੱਗਾ ਆ, ਜਿਹੜੇ ਇਹਨਾਂ ਨੇ ਸਾਡੇ ਨਾਲ ਇੱਦਾਂ ਬਿਹੇਵ ਕੀਤਾ ਆ ਉਹਦਾ ਸਾਨੂੰ ਜ਼ਿਆਦਾ ਦੁੱਖ ਲੱਗਾ ਆ, ਕਿਉਂਕਿ ਇਹਨਾਂ ਨੇ ਤਾਂ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਤੇ ਫੇਰ ਜਨਤਾ ਕਹੂਗੀ ਕਿਸ ਨੂੰ, ਹੈ ਨਾ, ਜੇ ਪੁਲਿਸ ਵਾਲੇ ਹੀ ਨਹੀਂ ਸੁਣਨਗੇ। ਇਸ ਲਈ ਅਸੀਂ ਚਾਹੁੰਦੇ ਹਾਂ ਵੀ ਇਹਨਾਂ ਦੇ ਉੱਤੇ ਵੀ ਕਾਰਵਾਈ ਕੀਤੀ ਜਾਵੇ, ਉਹ ਗੱਡੀ ਜਿਹੜੇ ਲੈ ਕੇ ਗਏ ਉਹਨਾਂ 'ਤੇ ਤਾਂ ਕਰਨੀ ਹੈ। ਜਿਹੜੇ ਇੱਕ ਸੌ ਬਾਰਾਂ ਵਾਲੇ ਗੁਰਵਿੰਦਰ ਸਰ ਸੀਗੇ, ਉਹਨਾਂ ਨੇ ਇਹ ਕਿਹਾ ਆ, ਕਹਿੰਦੇ ਚਾਹੇ ਤੁਸੀਂ ਐਸ ਐਸ ਪੀ ਨੂੰ ਕਰ ਦਿਓ ਕਾਲ, ਚਾਹੇ ਡੀ ਐਸ ਪੀ ਨੂੰ ਕਰ ਦਿਓ, ਮੈਂ ਤਾਂ ਇੱਦਾਂ ਹੀ ਬੋਲਣਾ ਆ। ਉਹਨਾਂ ਨੇ ਸਾਨੂੰ ਇਹ ਅੱਗੋਂ ਜਵਾਬ ਦਿੱਤਾ ਆ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਮੈਂ ਕਿਹਾ ਸਰ, ਅਸੀਂ ਨਾ ਇੱਕ ਸੌ ਬਾਰਾਂ 'ਤੇ ਕੰਪਲੇਂਟ ਕੀਤੀ ਸੀਗੀ ਕਿ ਸਾਡੇ ਇੱਥੇ ਇੱਦਾਂ ਵਾਰਦਾਤ ਹੋਈ ਅੱਜ, ਅਤੇ ਜਦੋਂ ਇੱਕ ਸੌ ਬਾਰਾਂ 'ਤੇ ਕੰਪਲੇਂਟ ਕੀਤੀ ਤਾਂ ਉਹ ਆਏ ਇੱਥੇ, ਸਾਡੇ ਤੋਂ ਕੋਈ ਸਵਾਲ ਜਵਾਬ ਨਹੀਂ ਚੱਜ ਨਾਲ ਕੀਤੇ ਉਹਨਾਂ ਨੇ, ਉਲਟੀ ਸਾਡੇ ਨਾਲ ਬਦਤਮੀਜ਼ੀ ਕਰਕੇ ਗਏ ਆ ਅਤੇ ਉੱਪਰੋਂ ਕਹਿੰਦੇ ਵੀ ਤੁਸੀਂ ਜੋ ਕਰਨਾ ਕਰੀ ਜਾਓ। ਇਸ ਲਈ ਸਾਡੀ ਜੋ ਵੀ ਬਣਦੀ ਕਾਰਵਾਈ ਆ ਸਾਨੂੰ
ਇੱਕ ਸੌ ਬਾਰਾਂ ਵਾਲੇ ਆਏ, ਕੀ ਕਹਿ ਗਏ?
ਸਾਨੂੰ ਕਹਿ ਕੇ ਗਏ ਆ, ਚਾਹੇ ਤੁਸੀਂ ਐਸ ਪੀ ਤੋਂ ਜਾਓ, ਚਾਹੇ ਡੀ ਐਸ ਪੀ ਤੋਂ ਜਾਓ, ਚਾਹੇ ਜਿੱਥੇ ਮਰਜ਼ੀ ਪਹੁੰਚੋ। ਤੁਸੀਂ ਕਹਿੰਦੇ ਅਸੀਂ ਨਹੀਂ ਕੁਛ ਵੀ ਕਰਨਾ ਹੈਗਾ। ਸਾਡੇ ਨਾਲ ਉਲਟੀਆਂ ਹੱਥੋਂ ਪਾਈ ਅਤੇ ਵੀ ਆਹ ਬਦਤਮੀਜ਼ੀਆਂ ਕਰਕੇ ਗਏ ਆ ਜੀ।
ਭਾਜੀ, ਕੀ ਨਾਂ ਆਪਣਾ?
ਮੇਰਾ ਨਾਮ ਜੀ ਹੈਵਨਜੀਤ।
ਹੈਵਨ, ਕੀ ਹੋਇਆ ਇੱਥੇ?
ਮੈਂ ਜੀ ਇੱਥੇ ਆਪਣੇ ਚਾਚੇ ਦੇ ਮੁੰਡੇ ਸੁੱਖ ਕੋਲ ਆਇਆ ਸੀਗਾ। ਇਹਨੇ ਮੈਨੂੰ ਸੱਦਿਆ ਸੀ ਕਿ ਆਪਣੀ ਸਕੂਟਰੀ 'ਤੇ ਪਾਲਸ਼ ਮਰਾ ਲਾ।
ਹੂੰ।
ਅਤੇ ਜਦੋਂ ਮੈਂ ਆਇਆ, ਉਹ ਉੱਥੇ ਅੰਮ੍ਰਿਤਸਰ ਦੇ ਜਿਹੜੇ ਮੁੰਡੇ ਸੱਤ ਨੌਜਵਾਨ ਅਤੇ ਸਾਰੇ ਹੀ ਤਕੜੇ, ਛੇ ਛੇ ਫੁੱਟ ਉਹਨਾਂ ਦੇ ਕੱਦ, ਕਈ ਤਿੰਨ ਵਿੱਚੋਂ ਅਫਸਰ ਸੀ।
ਹੂੰ।
ਮੈਨੂੰ ਲ ਮੈਂ ਉਹਨਾਂ ਕੋਲ, ਮੈਨੂੰ ਲੱਗਦਾ ਕਿ ਮੌਜੂਦਾ ਉਹਨਾਂ ਕੋਲ ਉਹਨਾਂ ਦੇ ਵੈਪਨ ਸੀ।
ਹੂੰ।
ਅਤੇ ਮੈਂ ਉੱਥੇ ਸਾਈਡ 'ਤੇ ਇਹਨਾਂ ਤੋਂ ਬੈਠਾ ਰਿਹਾ। ਜਦੋਂ ਇਹਨਾਂ ਨੇ ਕਿਹਾ ਕਿ ਗੱਡੀ ਅਸੀਂ ਲੈ ਕੇ ਜਾਣੀ ਆ, ਅਤੇ ਸਾਨੂੰ ਸਾਨੂੰ ਜੋ ਕਿ ਇੱਥੇ ਦਾ ਵਰਕਰ ਆ, ਉਹ ਕਹਿੰਦਾ ਕਿ ਮੈਂ ਇਹਦੀ ਪੇਮੈਂਟ ਕਰਕੇ ਜਾਓ।
ਹੂੰ
ਉਹ ਕਹਿੰਦਾ ਅਸੀਂ ਪੇਮੈਂਟ ਨਹੀਂ ਕਰਨੀ, ਇਹਦੇ ਉੱਪਰ ਚਾੜ੍ਹ ਦੇਵਾਂਗੇ ਗੱਡੀ।
ਹੂੰ ਹੂੰ।
ਅਤੇ ਸਾਨੂੰ ਨੇ ਗੱਡੀ ਦੀ ਚਾਬੀ ਕੱਢੀ ਮੌਜੂਦਾ ਟਾਈਮ 'ਤੇ, ਪਰ ਉਹਨਾਂ ਨੇ ਸਾਨੂੰ ਨੂੰ ਮਾਰ ਕੁੱਟ ਕੀਤੀ।
ਹੂੰ।
ਉਸ ਤੋਂ ਬਾਅਦ ਮੇਰੇ ਚਾਚੇ ਦਾ ਮੁੰਡਾ, ਜੋ ਕਿ ਇਸ ਟਾਈਮ ਚੌਦਾਂ ਸਾਲਾਂ ਦਾ ਆ, ਉਹਦੇ ਨਾਲ ਮਾਰ ਕੁੱਟ ਕੀਤੀ।
ਹੂੰ ਹੂੰ
ਉਨ ਉਹ ਉਹਦੀ ਮੌਜੂਦਾ ਤੌਰ 'ਤੇ ਸਾਡੇ ਕੋਲ ਵੀਡੀਓ ਅਤੇ ਕਲਿੱਪਾਂ ਪਈਆਂ ਆ ਛੋਟੀਆਂ ਛੋਟੀਆਂ, ਕਿਉਂਕਿ ਜੇ ਜੋ ਜੋ ਵਿਅਕਤੀ ਇੱਥੇ ਵੀਡੀਓ ਬਣਾ ਰਿਹਾ ਸੀਗਾ, ਉਹ ਵੀ ਸਾਡਾ ਤੀਜਾ ਵਰਕਰ ਹੈ ਸ਼ੋਪ ਦਾ।
ਵੀਡੀਓ ਬਣੀਆਂ ਹੋਈਆਂ ਸਰ।
ਉਹਨੂੰ ਕਹਿੰਦੇ ਅਸੀਂ ਤੇਰੇ ਰਾਡਾਂ ਮਾਰਨੀਆਂ। ਮੈਂ ਤਾਂ ਸਾਈਡ 'ਤੇ ਆਪਣਾ ਬੈਠਾ ਰਿਹਾ। ਚਲੋ ਠੀਕ।
ਹਾਂਜੀ ਸਰ, ਕੀ ਨਾਂ ਜੀ?
ਮੇਰਾ ਪਰਮਿੰਦਰ ਸਿੰਘ ਜੀ।
ਪਰਮਿੰਦਰ, ਕੀ ਹੋਇਆ ਅੱਜ ਇੱਥੇ?
ਅਸੀਂ ਜੀ ਅ, ਢਾਹਾਂ ਕਲੇਰਾਂ ਗਏ ਹੋਏ ਸੀ।
ਜੀ।
ਸਾਨੂੰ ਇੱਥੋਂ ਵਰਕਸ਼ਾਪ 'ਚੋਂ ਫੋਨ ਆਇਆ ਮੁੰਡੇ ਦਾ, ਸ਼ਾਨੂ ਦਾ।
ਕੀ ਕਹਿੰਦੇ?
ਕਹਿੰਦਾ ਵੀ ਆਪਣੇ ਗੱਡੀ ਲੈਣ ਆਉਣੀ ਸੀ ਕਿਸ ਕਸਟਮਰ ਨੇ ਤਿਆਰ ਕੀਤੀ ਹੋਈ ਸੀ।
ਹਾਂ ਹਾਂ।
ਤੇ ਕਹਿੰਦਾ ਵੀ ਉਹ ਨਾਲ ਪੰਜ ਸੱਤ ਮੁੰਡੇ ਲੈ ਕੇ ਆਏ ਆ ਤੇ ਚਾਰ ਪੰਜਾਂ ਦੇ ਕੋਲ ਕਹਿੰਦਾ ਪਿਸਟਲ ਆ।
ਹੂੰ।
ਤੇ ਜਦ ਤੱਕ ਅਸੀਂ ਤੇ ਮੇਰਾ ਵੱਡਾ ਭਰਾ ਇੱਥੇ ਪਹੁੰਚੇ ਆ, ਜਦ ਤੱਕ ਉਹ ਇਹਨਾਂ ਨਾਲ ਹੱਥੋਂ ਪਾਈ ਕਰ ਕੁਰ ਕੇ ਗੱਡੀ ਕੱਢ ਕੇ ਲੈ ਗਏ ਸੀ।
ਹਾਂ। ਜੀ।
ਤੇ ਜਦੋਂ ਅਸੀਂ ਪਹੁੰਚੇ ਆ ਮੌਕੇ ਤੇ, ਐਸਐਚਓ ਸਾਹਿਬ ਆਪਣੀ ਟੀਮ ਦੇ ਨਾਲ ਪਹੁੰਚੇ ਆ ਤੇ ਦੋ ਗੱਡੀਆਂ ਐਸਐਚਓ ਸਾਹਿਬ ਦੇ ਨਾਲ ਸੀਗੀਆਂ ਤੇ ਇੱਕ ਇੱਕ ਸੌ ਬਾਰਾਂ ਵਾਲੀ ਸੀ।
ਹਾਂ। ਹਾਂਜੀ।
ਐਸਐਚਓ ਸਾਹਿਬ ਨੇ ਸਾਰੀ ਵਧੀਆ ਸੁਣਵਾਈ ਕੀਤੀ, ਸਾਰਿਆਂ ਤੋਂ ਪੁੱਛਗਿੱਛ ਕੀਤੀ ਤੇ ਐਸਐਚਓ ਸਾਹਿਬ ਤਾਂ ਚੱਲ ਗਏ ਚਲੋ ਮੌਕਾ ਦੇਖ ਕੇ, ਤੇ ਬਾਅਦ 'ਚ ਇੱਕ ਸੌ ਬਾਰਾਂ ਵਾਲਿਆਂ ਨੇ ਥੋੜ੍ਹੀ ਜਿਹੀ ਬਦਤਮੀਜ਼ੀ ਜਿਹੀ ਕੀਤੀ ਇਹਨਾਂ ਦੇ ਨਾਲ ਤੇ ਕੋਈ ਸੁਣਵਾਈ ਜਿਹੀ ਨਹੀਂ ਕੀਤੀ ਹੈਗੀ।
ਹਾਂ।
ਹਾਂਜੀ, ਮਾਨਸ।
ਕੀ ਨਾਂ ਜੀ ਆਪਣਾ? ਹੈਂ?
ਮਾਨਸ।
ਮਾਨਸ, ਕੀ ਹੋਇਆ?
ਇੱਥੇ ਵਰਕਸ਼ਾਪ 'ਚ ਅਸੀਂ ਇੱਕ ਬੰਦੇ ਦੀ ਗੱਡੀ ਕੀਤੀ ਸੀ, ਨੋਵਾ ਫੁੱਲ ਤਿਆਰ ਕੀਤੀ ਸੀਗੀ ਉਹ, ਅਤੇ ਉਹਨਾਂ ਨੇ ਆ ਕੇ ਸਾਡੇ ਨਾਲ ਬਦਤਮੀਜ਼ੀ ਕੀਤੀ, ਨਾ ਕੋਈ ਪੇਮੈਂਟ ਦਿੱਤੀ, ਧੱਕੇ ਨਾਲ ਗੱਡੀ ਲੈ ਗਏ।
ਹੂੰ। ਹਾਂ। ਹੂੰ। ਹੂੰ।
ਸਾਨੂੰ ਮਾਰ ਪਿੱਟ ਵੀ ਕੀਤੀ ਆ।
ਹੂੰ। ਹੂੰ।
ਸਾਡੇ ਕੋਲ ਉਹਦੇ ਪ੍ਰੂਫ ਵੀ ਆ ਵੀਡੀਓ, ਅਤੇ ਅਸੀਂ ਕਹਿੰਦੇ ਅਸੀਂ ਪੈਸੇ ਨਹੀਂ ਦੇਣੇ, ਸਾਡੇ ਤੋਂ ਲੈ ਗਏ।
ਹੂੰ। ਹੂੰ।
ਅਤੇ ਪੁਲਿਸ ਵਾਲੇ ਆਏ, ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਅਤੇ ਉਹ ਸਾਨੂੰ ਉਹ ਕਹਿੰਦੇ ਵੀ ਵੀ ਤੁ ਤੁਹਾਡੇ ਕੋਲ ਇੱਦਾਂ ਸੀਗਾ ਗਲਤ।
ਨਾਮ ਕੀ ਆਪਣਾ?
ਮੇਰੀ ਗੱਲ ਸੁਣੋ, ਮੇਰਾ ਨਾਂ ਗੁਰਿੰਦਰ ਸਿੰਘ ਆ।
ਤੁਸੀਂ ਇੱਕ ਸੌ ਬਾਰਾਂ ਦੇ ਇੰਚਾਰਜ ਹੋ?
ਜੀ।
ਕੀ ਗੱਲ ਹੋਈ ਸੀ?
ਬਾਈ ਜੀ, ਸਾਨੂੰ ਤਾਂ ਕੰਪਲੇਨ ਹੀ ਆਈ ਇੱਕ ਸੌ ਬਾਰਾਂ ਦੀ।
ਕਾਹਦੀ?
ਇਹੀ ਵੀ ਖੋਹ ਦੀ। ਮੇਰੀ ਗੱਲ।